ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ? ਇੱਕ ਵਾਰ ਫੇਰ ਆਪਾਂ ਲਾਈਵ ਜੁੜੇ ਹਾਂ ਜੀ ਤੇ ਹੁਣ ਆਪਾਂ ਦੇਖਦੇ ਹਾਂ ਅੱਜ ਕੀ ਬਣਾਉਣ ਲੱਗੇ ਹਾਂ ਲੇਟੈਸਟ ਰੈਸਪੀ। ਹਾਂਜੀ ਮੰਮੀ ਜੀ, welcome ਹੈ ਤੁਹਾਡਾ। ਤੇ ਇਹ ਤੁਸੀਂ ਕੀ ਬਣਾ ਰਹੇ ਹੋ?
ਅੱਜ ਅਸੀਂ ਬਣਾ ਰਹੇ ਹਾਂ ਜੀ ਹਰੇ ਮਟਰ, ਤਾਜ਼ੇ ਹਰੇ ਮਟਰ।
ਗ੍ਰੀਨ ਪੀਸ ਪਿਕਲ, ਮਤਲਬ मटर का ताज़ा ताज़ा अचार घर से Live.
ਹਾਂਜੀ, ਅਚਾਰ ਬਣਾ ਰਹੇ, instant ਅਚਾਰ, ਇੰਸਟੈਂਟ ਅਚਾਰ ਬਣਾ ਰਹੇ ਹਾਂ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੇਖਣਾ ਸ਼ੁਰੂ ਕਰਦੇ ਹਾਂ ਆਪਾਂ।
ਅਤੇ ਜਿਹਦੇ ਵਿੱਚ ਅਸੀਂ ਇੱਕ ਕੌਲੀ ਗ੍ਰੀਨ ਮਟਰ ਲਏ ਆ, ਤੁਸੀਂ ਦੇਖ ਸਕਦੇ ਹੋ,
ਜੀ ਜੀ, ਬਿਲਕੁਲ ਬਿਲਕੁਲ।
ਇਹ ਗ੍ਰੀਨ ਮਟਰ ਲਏ ਆਪਾਂ।
ਹੂੰ
ਅਤੇ ਜੋ ਅਸੀਂ ਆਪਣਾ ਬਲਾਂਚ ਕਰਕੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ, ਇਹ ਬਲਾਂਚ ਕਰਕੇ ਰੱਖੇ ਹੋਏ ਆ।
ਹੂੰ ਜੀ
ਅਤੇ ਇਹ ਅਸੀਂ ਬਲਾਂਚ ਕਰਨ ਵਾਸਤੇ ਪਹਿਲੇ ਇੱਕ ਤੋਂ ਡੇਢ ਕੱਪ ਪਾਣੀ ਦਾ ਲਿਆ ਸੀਗਾ।
ਜੀ।
ਜਦੋਂ ਪਾਣੀ ਨੂੰ ਉਬਾਲ ਆ ਗਿਆ, ਉਹਦੇ ਵਿੱਚ ਅਸੀਂ ਅੱਧਾ ਚਮਚ ਚੀਨੀ ਦਾ ਪਾਇਆ ਤਾਂ ਕਿ ਸਾਡੇ ਜਿਹੜੇ ਕਲਰ ਮਟਰਾਂ ਦਾ ਕਲਰ ਆ ਉਹ ਬਰਕਰਾਰ ਰਹੇ।
ਹੂੰ ਜੀ ਜੀ। ਓਕੇ।
ਉਸ ਤੋਂ ਬਾਅਦ ਅਸੀਂ ਕੋਲਡ ਪਾਣੀ ਵਿੱਚ ਮਤਲਬ ਧੋ ਦਿੱਤੇ ਇਹਨੂੰ ਅੱਛੀ ਤਰ੍ਹਾਂ, ਫਿਰ ਅਸੀਂ ਸੁਕਾਏ ਅੱਛੀ ਤਰ੍ਹਾਂ, ਧੁੱਪ ਲਗਾਈ ਹੈ ਜੀ ਅਸੀਂ, ਅਤੇ ਹੁਣ ਨੀਚੇ ਲੈ ਕੇ ਆਏ ਹਾਂ।
हम्म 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 हम्म। तो ये क्या क्या है इसमें, ये क्या है पहले बताइए दर्शकों को।
ਇਹ ਇਹ ਸਾਬਤ, ਹਾਂਜੀ, ਇਹ ਸਾਬਤ ਮਸਾਲੇ ਆ। ਇਹ ਸੌਂਫ ਹੈ ਜੀ ਇੱਕ ਚਮਚ, ਇੱਕ ਚਮਚ ਧਨੀਆ ਸੁੱਕਾ, ਹਾਂ, ਅੱਧਾ ਚਮਚ ਮੇਥੇ ਆ, ਅੱਧੇ ਨਾਲੋਂ ਘੱਟ ਕਲੌਂਜੀ,
ये सौंफ है, एक चम्मच सूखा धनिया, आधा चम्मच मेथी, आधे चम्मच से कम कलौंजी, ये राई है, ये सूखी कस्तूरी मेथी, ये मटर और ये
ਇਹ ਰਾਈ ਹੈ ਜੀ, ਇਹ ਸੁੱਕੀ ਕਸਤੂਰੀ ਮੇਥੀ ਹੈ ਜੀ। ਹਾਂਜੀ, ਇਹ ਪੀਸੇ ਹੋਏ ਮਸਾਲੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਅਸੀਂ ਤੁਹਾਨੂੰ ਸਾਬਤ ਮਸਾਲੇ ਦਿਖਾਏ, ਉਹ ਅਸੀਂ ਪੀਸ ਲਿੱਤੇ ਆ।
जी
ਇੱਧਰ ਸਾਡੇ ਕੋਲ ਧਨੀਆ ਆ ਗਿਆ ਜੀ, ਇੱਧਰ ਸੌਂਫ ਆ ਗਈ ਜੀ, ਇੱਧਰ ਸੁੰਢ ਵੀ ਹੈ ਸਾਡੇ ਕੋਲ, ਅਤੇ ਇਹ ਆਮਚੂਰ ਪਾਊਡਰ ਹੈ ਜੀ।
जी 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 बिल्कुल।
ਅਤੇ ਇਹ ਸਾਡੇ ਕੋਲ ਨਮਕ ਹੈ ਜੀ, ਰੌਕ ਸਾਲਟ, ਇਹ ਟਾਟਾ ਸਾਲਟ ਹੈਗਾ, ਇਹ ਸਾਡੇ ਕਸ਼ਮੀਰੀ ਲਾਲ ਮਿਰਚ, ਇਹ ਹਲਦੀ ਹੈ ਟਰਮਰਿਕ, ਅਤੇ ਇਹ ਸਾਡੇ ਹੈਗੇ ਆਪਣੇ ਆਹ ਹੀਂਗ ਹੈ ਜੀ ਸਾਡੇ ਕੋਲ ਕੈਚ ਦੀ।
जी, नमक है। जी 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 बिल्कुल। ओके।
ਹਾਂਜੀ, ਅਤੇ ਇਹ ਅਸੀਂ ਦੋ ਚਮਚੇ ਅਸੀਂ ਗਲਤੀ ਨਾਲ ਸਾਡੇ ਕੋਲ ਰੈੱਡ ਕਸ਼ਮੀਰੀ ਮਿਰਚ ਪੈ ਗਏ ਤੇ ਦੋ ਚਮਚੇ ਅਸੀਂ ਸਿਰਕੇ ਦੇ ਲਏ ਆ। ਅਤੇ ਹੁਣ ਅਸੀਂ ਬਣਾਉਣਾ ਸ਼ੁਰੂ ਕਰਦੇ ਹਾਂ ਇੰਸਟੈਂਟ ਹਰੇ ਮਟਰਾਂ ਦਾ ਅਚਾਰ।
जी जी जी। हरे मटर का अचार, क्या बात है।
ਹਾਂਜੀ, ਅਤੇ ਅਸੀਂ ਇੱਕ ਕੌਲੀ ਮਟਰਾਂ ਦੀ ਲਈ ਹੈ, ਅਤੇ ਸਾਨੂੰ ਅੱਧਾ ਕੁ ਜਿਹੜਾ ਤੇਲ ਹੈਗਾ ਵੀ ਮਤਲਬ ਸਰਸੋਂ ਦਾ, ਸਾਨੂੰ ਅੱਧੀ ਕੌਲੀ ਤੋਂ ਘੱਟ ਪਾਵਾਂਗੇ ਅਸੀਂ, ਸੌ ਗ੍ਰਾਮ ਤੇਲ ਪਾਵਾਂਗੇ।
जी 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 जी
ਅਤੇ ਤੇਲ ਨੂੰ ਅਸੀਂ ਗਰਮ ਹੋਣ ਦਿੰਦੇ ਹਾਂ।
बिल्कुल बिल्कुल। सो बहुत बढ़िया, बहुत बढ़िया।
ਅਤੇ ਜਿਵੇਂ ਸਾਡਾ ਇਹ ਤੇਲ ਗਰਮ ਹੁੰਦਾ ਆ, ਅਤੇ ਸਾਈਡ ਬਾਏ ਅਸੀਂ ਜਿਹੜੇ ਸਾਡੇ ਮਸਾਲੇ ਆ, ਇਹ ਅਸੀਂ ਥੋੜ੍ਹੇ ਜਿਹੇ ਇਹ 'ਚ ਨਮੀ ਨਾ ਰਹਿ ਜੇ, ਅਤੇ ਅਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਰੋਸਟ ਕਰ ਲਈਏ ਤਾਂ ਅੱਛੀ ਗੱਲ ਹੈ।
हम्म। जी जी।
ਸੋ ਬਹੁਤ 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 बढ़िया ਜੀ।
ਅਸੀਂ ਦੂਸਰਾ ਫਰਾਈ ਪੈਨ ਲਿਆ ਜੀ। ਅਸੀਂ ਇਹਦੇ 'ਚ ਤੁਹਾਨੂੰ ਜਿਹੜੇ ਮਸਾਲੇ ਵਰਤਣੇ ਆ ਤੇ ਅਸੀਂ ਰੋਸਟ ਕਰਕੇ ਦਿਖਾਵਾਂਗੇ ਤੁਹਾਨੂੰ ਥੋੜ੍ਹੇ ਜਿਹੇ।
ਹੂੰ ਹੂੰ
ਇਹ ਵੈਸੇ ਤਾਂ ਅਸੀਂ ਆਪ ਪੀਸੇ ਆ, ਘਰ ਸਾਰੇ ਤਿਆਰ ਕੀਤੇ ਆ।
ਹੂੰ
ਇਹ ਅਜਵਾਇਣ ਵੀ ਲਈ ਅਸੀਂ ਅੱਧਾ ਚਮਚ ਜੀ।
ये अजवाइन है।
ਹਾਂਜੀ, ਇਹ ਸੌਂਫ ਹੈ, ਇਹ ਸੁੱਕਾ ਧਨੀਆ, ਇਹ ਸੁੰਡ ਹੈ ਜੀ।
ਹੂੰ
ਅਸੀਂ ਹਲਕੇ ਜਿਹੇ ਇਹਨਾਂ ਨੂੰ ਗਰਮ ਕਰ ਲਾਂਗੇ ਤੇ ਜਿਹੜੇ ਇਹਦਾ ਮੋਇਸਚਰਾਈਜ਼ਰ ਹੈ ਉਹ ਨਿਕਲ ਜਾਏਗਾ ਮਸਾਲਿਆਂ ਦਾ, ਹੈ ਨਾ ਜੀ।
ਹੂੰ ਜੀ।
ਤੇ ਸਾਡਾ ਤੇਲ ਹੈ ਜਿਹੜਾ ਗਰਮ ਹੋ ਜਾਵੇ ਅੱਛੀ ਤਰ੍ਹਾਂ, ਜਦੋਂ ਧੂੰਆਂ ਨਿਕਲਣ ਲੱਗ ਜਾਏਗਾ ਫਿਰ ਅਸੀਂ ਕਲੌਂਜੀ ਪਾਵਾਂਗੇ, ਮੇਥੇ ਪਾਵਾਂਗੇ ਤੇ ਥੋੜ੍ਹੀ ਜਿਹੀ ਸੌਂਫ ਪਾਵਾਂਗੇ ਜੀ।
ਹੂੰ क्या बात।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜਾ ਫਰਾਈ ਪੈਨ ਗਰਮ ਹੋ ਚੁੱਕਿਆ ਜੀ।
ਜੀ।
ਤੇ ਹੁਣ ਅਸੀਂ ਜਿਹੜੇ ਸਾਡੇ ਮਸਾਲੇ ਆ ਤੁਹਾਨੂੰ ਦੱਸੇ ਸਾਰੀਆਂ ਚੀਜ਼ਾਂ ਅਸੀਂ।
ਹੂੰ
ਤੇ ਇਹ ਸੁੰਡ ਹੈਗੀ ਹੈ
ਹੂੰ
ਅੱਧਾ ਚਮਚ, ਇਹ ਸੁੱਕਾ ਧਨੀਆ ਦੋ ਚਮਚ, ਇਹ ਆਮਚੂਰ ਪਾਊਡਰ, ਸੌਰੀ ਸੌਂਫ ਇੱਕ ਚਮਚ, ਅਜਵਾਇਣ ਅੱਧਾ ਚਮਚ। ਇਹ ਅਸੀਂ ਰੋਸਟ ਕਰਨ ਵਾਸਤੇ ਰੱਖ ਦਿੱਤੇ ਆ ਜੀ। ਇਸ ਤਰ੍ਹਾਂ ਹੀ ਸਾਡਾ ਸਾਰੇ ਮਸਾਲੇ ਅਸੀਂ ਮਿਕਸ ਕਰ ਦਾਂਗੇ।
ਜੀ।
ਇਹ ਨਮਕ ਹੈ, ਇਹ ਵਾਈਟ ਨਮਕ ਹੈ, ਇਹ ਹਲਦੀ ਹੈ, ਇਹ ਕਸ਼ਮੀਰੀ ਲਾਲ ਮਿਰਚ। ਇੱਕਦਮ ਇਹ ਸਾਰੇ ਗਰਮ ਹੋ ਜੂਗੇ ਜੀ।
ਹੂੰ
ਤੇ ਨਾਲ ਹੀ ਅਸੀਂ ਇਹਦੇ 'ਚ ਅੰਬਚੂਰ ਪਾ ਦੇਣਾ ਜੀ।
ਹੂੰ
ਤੇ ਸਾਡੇ ਸਾਰੇ ਮਸਾਲੇ ਜਿਹੜੇ ਇੱਕਦਮ ਇਸ ਟਾਈਮ ਗਰਮ ਹੋ ਚੁੱਕੇ ਜੀ।
ਬਿਲਕੁਲ।
ਤੇ ਇੱਧਰ ਸਾਡਾ ਧੂੰਆਂ ਨਿਕਲ ਜਾਏਗਾ, ਅਸੀਂ ਗੈਸ ਬੰਦ ਕਰ ਰਹੇ ਹਾਂ ਜੀ। ਤੇ ਹੁਣ ਅਸੀਂ ਇਹਦੇ 'ਚ ਧੂੰਆਂ ਨਿਕਲਿਆ ਤੇ ਸਾਡੇ ਜਿਹੜੇ ਇਹ ਮਸਾਲੇ ਸਾਬਤ ਹੈ ਉਹ ਤੁਹਾਨੂੰ ਦੱਸਦੇ ਹਾਂ ਅਸੀਂ। ਥੋੜ੍ਹਾ ਜਿਹਾ ਤੇਲ ਸਾਡਾ ਠੰਡਾ ਹੋ ਜਾਏ ਜੀ।
ਹੂੰ ਬਹੁਤ ਵਧੀਆ, ਬਹੁਤ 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 ਜ਼ਿਆਦਾ बढ़िया ਜੀ। ਸੋ
ਜਿਹੜੇ ਮਸਾਲੇ ਆ ਸਾਡੇ ਸੁੱਕੇ ਉਹ ਅਸੀਂ ਇਹਦੇ 'ਚ ਕੱਢ ਲਿੱਤੇ।
ਹੂੰ ਹੂੰ ਹੂੰ
ਤੇ ਜਦ ਤੱਕ ਠੰਡੇ ਹੋ ਫਿਰ ਅਸੀਂ ਪਾਵਾਂਗੇ ਜੀ।
ਜੀ ਜੀ ਜੀ।
ਤੇ ਜਿਹੜੇ ਪੀਸ ਆ ਅਸੀਂ ਮਤਲਬ ਸੁਕਾ ਕੇ ਇੱਕ ਤੋਂ ਡੇਢ ਮਿੰਟ ਇਹਨੂੰ ਸਟੀਮ ਰੱਖ ਕੇ ਪਾਣੀ, ਸਾਰੇ ਮਟਰ ਉੱਪਰ ਆ ਜਾਂਦੇ ਜੀ।
ਹੂੰ ਜੀ।
ਜਦੋਂ ਬਣ ਜਾਂਦੇ ਥੋੜ੍ਹੇ ਮਟਰ, ਅਸੀਂ ਇਹ 'ਚ ਕਟੋਰੀ 'ਚ ਅਸੀਂ ਪਾ ਦਿੱਤੇ ਜੀ।
सो फेसबुक पर भी हाँ लाइव जा रहा है प्रतीक
ਤੇ ਹੁਣ ਤੁਸੀਂ ਦੇਖ ਸਕਦੇ ਹੋ,
नेहा रवि और यूट्यूब पर जी Ramanjit Kaur hello welcome sir, Sahaj Kaur hi जी, बिल्कुल हाय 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 जी, हाय हेलो सबको, नमस्ते, दुआ सलाम सभी को
ਹੁਣ ਅਸੀਂ ਇਹ 'ਚ ਹਿੰਗ ਪਾਵਾਂਗੇ ਜੀ।
जी। हम्म
ਥੋੜ੍ਹੀ ਜਿਹੀ ਅਸੀਂ ਹਿੰਗ ਪਾਈ ਹੈ, ਠੀਕ ਰਹਿੰਦੇ, ਗੈਸ 'ਤੇ ਵਧੀਆ ਰਹਿੰਦੀ।
हम्म जी
ਤੇ ਇਹ ਆਪਾਂ ਜਿਹੜੇ ਸੋਰੀ
जी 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 बिल्कुल, बहुत बढ़िया। और इंस्टाग्राम पर प्रतीक संजय वंदना दिल्ली से और राम रानी जी गुजरात से, ठीक है, thank you, बहुत बहुत thank you
ਤੇ ਹੁਣ ਅਸੀਂ ਇਹਦੇ 'ਚ ਤੇ ਹੁਣ ਅਸੀਂ ਥੋੜ੍ਹੇ ਜਿਹੇ ਅਸੀਂ ਸੌਂਫ ਪਾਵਾਂਗੇ ਜੀ,
जी। क्या बात है।
ਤੇ ਥੋੜ੍ਹੇ ਜਿਹੇ ਅਸੀਂ ਸੁੱਕਾ ਧਨੀਆ ਪਾਵਾਂਗੇ ਜੀ।
जी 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 बहुत ही अच्छी खुशबू आ रही है जी।
ਤੇ ਹੁਣ ਅਸੀਂ ਮੇਥੀ ਪਾ ਦਾਂਗੇ ਜੀ,
हम्म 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 हम्म
ਤੇ ਨਾਲ ਹੀ ਅਸੀਂ ਕਲੌਂਜੀ ਪਾ ਦਾਂਗੇ ਜੀ।
हम्म। जी जी जी। सो सभी का शुक्रिया। रमन, सहज कौर, सपना सिंह, कृष्ण सिंह और बना रहे हैं जी ये अपने एक स्पेशल आइटम है, इसका नाम है ग्रीन पीस पिकल, यानी कि मटर का अचार,
ਅਚਾਰ ਬਣਾ ਰਹੇ ਜੀ ਅਸੀਂ ਮਟਰਾਂ ਦਾ।
ताज़ा ताज़ा मटरों का अचार।
ਹਾਂਜੀ,
स्पेशल मसाले डलेंगे इसमें, रेसिपी है।
ਬਿਲਕੁਲ ਜੀ।
पंजाब, हरियाणा, चंडीगढ़, हिमाचल में खाते हैं लोग काफ़ी इसे।
ਜਿਹੜਾ ਅਸੀਂ ਨਮਕ ਮਿਕਸ ਕਰਿਆ, ਮਸਾਲੇ ਤਿਆਰ ਕੀਤੇ ਸੀ, ਅਸੀਂ ਇਹਦੇ 'ਚ ਪਾ ਦੇਵਾਂਗੇ ਜੀ।
जी।
ਨਮਕ ਹੈ, ਹਲਦੀ ਹੈ, ਸੌਂਫ ਹੈ, ਆਮਚੂਰ ਪਾਊਡਰ ਹੈ ਜੀ।
हम्म। बिल्कुल।
ਤੇ ਅਸੀਂ ਇਹ 'ਚ ਮਿਕਸ ਕਰ ਦਿੱਤੇ ਸਾਰੇ।
हम्म।
ਕਸ਼ਮੀਰੀ ਲਾਲ ਮਿਰਚ ਵੀ ਹੈ ਜੀ।
बहुत ही अच्छी खुशबू आ रही है जी, बहुत ज़्यादा।
ਅਸੀਂ ਹੱਥ ਨਾਲ ਮਿਕਸ ਕਰ ਲੈਣੇ ਇਸ ਤਰ੍ਹਾਂ ਸਾਰੇ।
जी। क्या बात है।
ਅਸੀਂ ਕਸ਼ਮੀਰੀ ਲਾਲ ਮਿਰਚ ਥੋੜ੍ਹੀ ਜਿਹੀ ਇਹ 'ਚ ਵੀ ਪਾਵਾਂਗੇ ਜੀ। ਉਹ ਸੋਰੀ, ਇਹ ਤਾਂ ਹੋਰ ਨਿਕਲਿਆ ਆਮਚੂਰ, ਕੋਈ ਗੱਲ ਨਹੀਂ।
जी। आमचूर था, कोई बात नहीं, इसमें दूसरी कश्मीरी लाल मिर्च इधर ही शायद रखी थी आपने।
ਇਹ ਰੱਖ ਕੇ ਰੱਖੋ, ਦੇਖ ਲਓ। ਲਾਲ ਮਿਰਚ ਅਸੀਂ ਲਾਲ ਮਿਰਚ ਪਾਵਾਂਗੇ, ਜ਼ਿਆਦਾ ਅਸੀਂ ਸਪਾਈਸੀ ਨਹੀਂ ਬਣਾਵਾਂਗੇ, ਲੇਕਿਨ ਪਾਵਾਂਗੇ ਜ਼ਰੂਰ।
जी।
ਥੋੜ੍ਹੀ ਜਿਹੀ 'ਚ ਹਲਦੀ ਪਾਵਾਂਗੇ ਜੀ ਅਸੀਂ। ਤੇਲ ਸਾਡਾ ਗਰਮ ਆ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਜੀ।
जी।
ਥੋੜ੍ਹਾ ਜਿਹਾ ਅਸੀਂ ਭੁੰਨਿਆ ਹੋਇਆ ਜੀਰਾ ਪਾਵਾਂਗੇ ਜੀ। ਤੇ ਹੁਣ ਅਸੀਂ ਥੋੜ੍ਹਾ ਜਿਹਾ ਸਾਬਤ ਜੀਰਾ ਵੀ ਪਾਵਾਂਗੇ ਜੀ।
क्या बात।
ਇਹ ਬਹੁਤ ਛੇਤੀ ਬਣ ਜਾਂਦਾ ਜੀ ਅਚਾਰ। ਅਸੀਂ ਸਾਰੇ ਮਸਾਲੇ ਹਿਲਾ ਦਿੱਤੇ।
वो तो है ही है जी।
ਹਾਂਜੀ,
और काफ़ी जब आप मट ताज़ा मटर का अचार बनाते हो तो ऐसे ही मसाले डालने पड़ेंगे।
ਇਹ ਸਾਡੀ ਕਸਤੂਰੀ ਮੇਥੀ ਹੈ ਜੀ। ਹਾਂਜੀ, ਇਹ ਵੀ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਕ੍ਰਸ਼ ਕਰਕੇ ਪਾ ਦਾਂਗੇ ਜੀ।
जी सभी को हेलो हेलो हेलो, सत श्री अकाल, नमस्ते, दुआ सलाम। सभी का बहुत बहुत शुक्रिया भाई, आप पर भगवान जी कृपा बनाए रखें अपनी, खूब खुश रहिए और तरक्की कीजिए।
ਤੇ ਇਹਦੇ 'ਚ ਇੱਕ ਸਾਡਾ ਟਵਿਸਟ ਹੈਗਾ ਸਾਡੇ ਕੋਲ ਜੀ।
जी।
ਇਹ ਮੈਗੀ ਦਾ ਮਸਾਲਾ ਜੀ ਥੋੜ੍ਹਾ ਜਿਹਾ ਅਸੀਂ ਇਹ ਪਾਵਾਂਗੇ ਜੀ।
अच्छा। जी।
ਇਹ ਵੀ ਅਸੀਂ ਇੱਕ ਚਮਚ ਪਾਵਾਂਗੇ ਜੀ, ਜਿੰਨਾ ਹੀ ਹੈ ਸਾਡੇ ਕੋਲ। ਇਹ ਮੈਗੀ ਦਾ ਮਸਾਲਾ ਅਸੀਂ ਪਾ ਦਿੱਤਾ ਜੀ।
हम्म, मैगी का मसाला।
ਮਸਾਲਾ, ਹਾਂਜੀ, ਟੇਸਟ ਦੇਣ ਵਾਸਤੇ। ਇਹ ਅਚਾਰ ਬੱਚੇ, ਵੱਡੇ, ਬੁੱਢੇ ਸਾਰੇ ਖੁਸ਼ ਹੋ ਕੇ ਖਾਂਦੇ ਜੀ।
हम्म, बहुत बढ़िया।
ਤੁਸੀਂ ਇਸ ਤਰੀਕੇ ਨਾਲ ਬਣਾਓ, ਬੜੀ ਛੇਤੀ ਬਣ ਜਾਂਦਾ ਜੀ। ਅਸੀਂ ਇਹ ਸਾਰਾ ਸਮਾਨ ਇਹਦੇ 'ਚ ਰਲਾ ਦੇਵਾਂਗੇ ਜੀ। ਥੋੜ੍ਹਾ ਜਿਹਾ ਅਸੀਂ ਤੇਲ ਬਚਾ ਲਿਆ ਜੀ ਮਸਾਲੇ ਵਾਲਾ।
हम्म
ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ ਜੀ। ਅਸੀਂ ਸੁੱਕੇ ਮਸਾਲੇ ਇਹਦੇ 'ਚ ਪਾਏ ਸੀ।
जी। अभी ये कितने परसेंट तैयार हो चुका है जी?
ਅਸੀਂ ਇਹ ਫਿਫਟੀ ਪਰਸੈਂਟ ਬਣ ਚੁੱਕਿਆ ਜੀ ਇਸ ਟਾਈਮ।
अच्छा, फिफ्टी परसेंट बन चुका।
ਹਾਂਜੀ, ਅਸੀਂ ਇਹਦੇ 'ਚ ਸ਼ਿਫਟ ਕਰ ਦਾਂਗੇ ਜੀ।
जी।
ਅਸੀਂ ਸਾਰੇ ਮਿਕਸ ਕਰਾਂਗੇ ਅੱਛੀ ਤਰ੍ਹਾਂ। ਅਸੀਂ ਗੈਸ ਲਾਵਾਂਗੇ ਜੀ ਥੋੜ੍ਹੀ ਜਿਹੀ। ਜਦੋਂ ਇਹ ਅਚਾਰ ਠੰਡਾ ਹੋਏਗਾ ਤੇ ਇਹ ਤੁਸੀਂ ਮਤਲਬ ਖਾਣ ਦੇ ਲਾਇਕ ਹੋ ਜਾਏਗਾ।
हम्म जी।
ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਸਿਰਕਾ। ਤੇ ਅਗਰ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤੇ ਤੁਸੀਂ ਨਿੰਬੂ, ਇੱਕ ਨਿੰਬੂ ਦਾ ਰਸ ਇਹਦੇ 'ਚ ਪਾ ਸਕਦੇ ਹੋ।
हम्म जी।
ਹੁਣ ਅਸੀਂ ਇਹ 'ਚ ਸਿਰਕਾ ਪਾ ਦਿੱਤਾ। ਇਹ ਸਾਡਾ ਅਚਾਰ ਸਾਡੇ ਕੋਲ ਸੇਫ ਰਹੇਗਾ ਜੀ, ਖਰਾਬ ਨਹੀਂ ਹੋਏਗਾ।
जी। हम्म। नहीं आती। दोबारा आ रहा है, देख लो मैं।
ਹੈਲੋ,
ਬਾਹਰ ਜਾਓ ਜੀ, ਮੈਂ ਬਾਹਰ ਜਾ ਕੇ ਕਰ ਲਓ, ਕੋਈ ਨਹੀਂ, ਬਾਹਰ ਜਾ ਕੇ ਕਰ ਲਓ ਜੀ।
ਸਤਿ ਸ਼੍ਰੀ ਅਕਾਲ। ਨਹੀਂ, ਫਿਰ ਹੁਣ ਤਾਂ ਰਹਿਣ ਦਿਓ, ਮੌਸਮ ਹੀ ਨਿਕਲ ਗਿਆ।
ਹੂੰ
ਹਾਂ,
ਹੂੰ
ਹਾਂਜੀ, ਕਹੋ। ਸਾਡਾ ਅਚਾਰ ਹੈ ਜਿਹੜਾ ਇਸ ਟਾਈਮ ਬਣ ਚੁੱਕਿਆ ਜੀ,
ਹੂੰ
ਤੇ ਅਸੀਂ ਇਹਨੂੰ ਠੰਡਾ ਕਰਾਂਗੇ। ਇਹ ਚੇਂਜ ਕਰਨੀ ਸੀ, ਸ਼ਿਫਟ ਕਰਨੀ ਇਹਦੇ 'ਚ। ਜਦੋਂ ਇਹ ਠੰਡਾ ਹੋ ਜਾਏਗਾ ਜੀ, ਅਸੀਂ ਇਹਨੂੰ ਆਰਾਮ ਨਾਲ ਖਾ ਸਕਦੇ ਹਾਂ।
ਹੂੰ ਜੀ।
ਤੇ ਪਰੌਂਠੀ ਨਾਲ ਖਾਓ, ਪੂਰੀ ਨਾਲ ਖਾਓ, ਹੈ ਨਾ, ਤੇ ਰੋਟੀ ਨਾਲ ਖਾ ਸਕਦੇ ਹਾਂ।
ਉਹ ਤਾਂ ਹੋਈ ਹੈ।
ਦਾਲ ਬਣੀ ਹੋਈ ਤਾਂ ਬੜੇ ਵਧੀਆ ਟੇਸਟੀ ਲੱਗਦਾ ਜੀ। ਇਸ ਟਾਈਮ ਪ੍ਰੋਪਰ ਬਣ ਕੇ ਤਿਆਰ ਹੋ ਚੁੱਕੇ ਨੇ। ਇਹ ਗਰਮ ਬਹੁਤ ਹੈ ਇਸ ਟਾਈਮ ਜੀ।
ਹੂੰ
ਤੇ ਸਾਡਾ ਜਿਹੜਾ ਅਚਾਰ ਹੈ ਬਣ ਕੇ, ਹਾਂਜੀ, ਤੁਸੀਂ ਦੇਖ ਦੇਖ ਸਕਦੇ ਹੋ ਅਚਾਰ ਸਾਡਾ।
ਆਖਿਰਕਾਰ ਬਣ ਕੇ ਤਿਆਰ ਹੋ ਗਿਆ। ਵਾਹ ਜੀ ਵਾਹ, ਖੁਸ਼ਬੂ ਬੜੀ ਚੰਗੀ ਆ ਰਹੀ ਹੈ ਜੀ, ਬਹੁਤ ਵਧੀਆ। ਹੂੰ
ਤੇ ਅਸੀਂ ਮਟਰ ਵੀ ਤੁਹਾਨੂੰ ਭੰਨ ਕੇ ਦਿਖਾਵਾਂਗੇ ਥੋੜ੍ਹੇ, ਦੇਖੋ ਤੁਸੀਂ।
ਹੂੰ ਸੋ ਫਾਈਨਲੀ ਬਣ ਕੇ ਤਿਆਰ।
ਹਾਂਜੀ। ਹਾਂਜੀ, ਬਿਲਕੁਲ।
ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ, ਫੁੱਲ ਰੈਸਪੀ ਹੈ ਇਹ।
ਹਾਂਜੀ।
मिलेंगे जल्दी लाइव किसी और सेशन में। बहुत बहुत धन्यवाद।
ਦਸ ਤੋਂ ਬਾਰਾਂ ਮਿੰਟ ਲੱਗਦੇ ਜੀ ਬਣਾਉਣ ਨੂੰ ਇਹਨੂੰ।
चैनल पे पहली बार आए और सब्सक्राइब कर लो और बेल आइकन जरूर प्रेस कर लो ताकि आने वाली हर लाइव वीडियो का नोटिफिकेशन आपको मिल सके। शेयर जरूर कीजिए। धन्यवाद।